دوستو، اج اسیں سردار سریندر سنگھ ਸੁੰਨੜ ਹੋਣਾਂ ਦੇ ਗ੍ਰਹਿ ਵਿਖੇ اوہناں ਦੇ ਪਿੰਡ ਸੁਖਾਣੀ ਵਿੱਚ ਇਕੱਤਰ ਹੋਏ ਹਾਂ। ساڈے ਨਾਲ نیں ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਸਾਹਿਬ। ਪਾਲੀ ਦੇਤਵਾਲੀਆ ਸਾਹਿਬ ਬਾਰੇ ਆਪਾਂ ਜਾਣਦੇ ਹਾਂ ਕਿ ਉਹ اک ویکتی نہیں، اک ਸੰਸਥਾ ਦਾ ਨਾਂ ਆ۔ اک ਗੀਤਕਾਰ ਵਜੋਂ اوہناں ਨੇ ਪੰਜਾਬੀ ਆਵਾਮ ਦੇ ਦਿਲ ਦੇ ਵਿੱਚ ਆਪਣੀ ਬੜੀ ਖਾਸ ਥਾਂ ਬਣਾਈ ਹੈ। ਪੰਜਾਬੀ ਗੀਤਕਾਰੀ ਨੂੰ اوہناں ਨੇ ਬੜੀਆਂ ਸਿਹਤਮੰਦ ਲੀਹਾਂ ਤੇ ਤੋਰਿਆ ਤੇ اوہناਂ ਦੇ ਗਾਏ ਸੱਭਿਆਚਾਰਕ, ਧਾਰਮਿਕ ਤੇ ਪਰਿਵਾਰਕ ਗੀਤਾਂ ਨੂੰ ਆਵਾਜ਼ ਦਿੱਤੀ ਪ੍ਰਸਿੱਧ ਗਾਇਕਾਂ ਕੁਲਦੀਪ ਮਾਣਕ ਸਾਹਿਬ ਨੇ, ਸੁਰਿੰਦਰ ਛਿੰਦਾ ਸਾਹਿਬ ਨੇ, ਬੀਬੀ ਸੁਰਿੰਦਰ ਕੌਰ ਜੀ ਨੇ, ਰੰਗੀਲਾ ਜੱਟ ਜੀ ਨੇ ਤੇ ਹੋਰ ਬਹੁਤ ਸਾਰੇ ਗਾਇਕਾਂ ਨੇ اوہناਂ ਨੂੰ ਗਾਇਆ। ਤੇ اک ਗੀਤਕਾਰ ਵਜੋਂ اوہناਂ ਦਾ ਸਫ਼ਰ ਵੀ ਬੜਾ ਲਾਮਿਸਾਲ ਆ ਤੇ ਇਸੇ ਤਰ੍ਹਾਂ ਗਾਇਕੀ ਦੇ ਖੇਤਰ ਦੇ ਵਿੱਚ ਵੀ اوہنਾਂ ਦੀ ਬੜੀ ਅਹਿਮ ਭੂਮਿਕਾ ਆ। ਗਾਇਕੀ ਦੇ ਖੇਤਰ ਵਿੱਚ ਆ ਕੇ اوہناਂ ਨੇ ਸੱਚੀ ਸੁੱਚੀ ਗਾਇਕੀ ਨੂੰ ਜ਼ੁਬਾਨ ਦਿੱਤੀ। ਜਿੱਥੇ اوہناਂ ਨੇ ਆਪਣੇ ਗੀਤ ਗਾਏ, ਉੱਥੇ ਹੋਰ ਵੀ ਬਹੁਤ ਸਾਰੇ ਪ੍ਰਸਿੱਧ ਕਵੀਆਂ, ਗੀਤਕਾਰਾਂ ਨੂੰ ਗਾ ਕੇ اوہنਾਂ ਦੇ ਮਾਣ ਸਨਮਾਨ ਦੇ ਵਿੱਚ ਵੀ ਵਾਧਾ ਕੀਤਾ। ਪਾਲੀ ਦੇਤਵਾਲੀਆ ਸਾਹਿਬ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਨੇ ਗਾਇਕੀ ਦੇ ਫੀਲਡ ਵਿੱਚ ਆ ਕੇ ਲੋਭ ਲਾਲਚ ਤੋਂ ਉੱਪਰ ਰਹਿ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਉਹ ਚਾਹੁੰਦੇ ਤਾਂ ਬਾਕੀ ਗਾਇਕਾਂ ਵਾਂਗ ਲੱਚਰ ਗਾ ਕੇ, ਹਥਿਆਰਾਂ ਦੀ ਗਾਇਕੀ ਗਾ ਕੇ, ਨਸ਼ਿਆਂ ਦਾ ਪ੍ਰਚਾਰ ਕਰ ਕੇ ਉਹ ਕਰੋੜਾਂ ਰੁਪਈਆ ਕਮਾ ਸਕਦੇ ਸਨ, ਲੇਕਿਨ ਸ਼ਾਬਾਸ਼ ਇਸ ਵੀਰ ਦੇ, ਇਹ ਡੋਲਿਆ ਨਹੀਂ, ਇਹਨੇ ਆਪਣੇ ਧਰਮ ਨੂੰ ਛੱਡਿਆ ਨਹੀਂ, ਇਹਨੇ ਆਪਣੀਆਂ ਜੜ੍ਹਾਂ ਨੂੰ ਨਹੀਂ ਛੱਡਿਆ, ਆਪਣੇ ਪੈਰਾਂ ਨੂੰ ਨਹੀਂ ਛੱਡਿਆ, ਆਪਣੀਆਂ ਜੜ੍ਹਾਂ ਦੇ ਨਾਲ ਜੁੜ ਕੇ ਇਹਨੇ ਪੰਜਾਬੀ ਮਾਂ ਬੋਲੀ ਦੀ ਸੱਚੀ ਸੁੱਚੀ ਸੇਵਾ ਕੀਤੀ ਆ ਤੇ ਲੱਚਰ ਗਾਇਕੀ ਦਾ ਇੱਕ ਬਹੁਤ ਵਧੀਆ ਬਦਲ ਪੇਸ਼ ਕੀਤਾ ਸਾਡੇ ਸਾਹਮਣੇ। ਤੇ ਅੱਜ ਪਿੰਡ ਸੁਖਾਣੀ ਦੇ ਵਿੱਚ ਸਰਦਾਰ ਸੁਰਿੰਦਰ ਸਿੰਘ ਸੁੰਨੜ ਹੋਣਾਂ ਨੇ ਉਹਨ੍ਹਾਂ ਨੂੰ ਬੁਲਾਇਆ, ਅਸੀਂ ਸਾਰੇ ਇਕੱਤਰ ਹੋਏ ਤੇ ਇਸ ਮਹਿਫਲ ਦੇ ਵਿੱਚ ਉਹਨ੍ਹਾਂ ਨੂੰ 2 ਲੱਖ ਰੁਪਈਆ ਦੇ ਕੇ ਸੁੰਨੜ ਸਾਹਿਬ ਨੇ ਉਹਨ੍ਹਾਂ ਦਾ ਮਾਣ ਸਨਮਾਨ ਕੀਤਾ। ਅਸੀਂ ਸਰਦਾਰ ਸੁਰਿੰਦਰ ਸਿੰਘ ਸੁੰਨੜ ਹੋਣਾਂ ਦੇ ਵੀ ਬਹੁਤ ਮਸ਼ਕੂਰ ਹਾਂ, ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਚੰਗਾ ਗਾਉਣ ਵਾਲਿਆਂ ਦੀ, ਚੰਗਾ ਲਿਖਣ ਵਾਲਿਆਂ ਦੀ ਬਾਂਹ ਫੜੀ ਆ। ਸਾਹਿਬ ਨੂੰ ਸਨਮਾਨ ਦੇਣ ਲਈ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਸਿਰਜਣਾ ਕੇਂਦਰ ਦੇ ਪ੍ਰਧਾਨ ਸ਼੍ਰੀ ਕੰਵਰ ਇਕਬਾਲ ਸਿੰਘ, ਉਹਨ੍ਹਾਂ ਦੇ ਨਾਲ ਪ੍ਰਸਿੱਧ ਸ਼ਾਇਰ ਪ੍ਰੋਫੈਸਰ ਹਰਜੀਤ ਸਿੰਘ ਅਸ਼ਕ ਸਾਹਿਬ ਤੇ ਉਹਨ੍ਹਾਂ ਦੀ ਜੀਵਨ ਸਾਥਣ ਤੇ ਨਾਲ ਦੀ ਨਾਲ On Sky TV ਦੇ ਸੰਚਾਲਕ ਤੇ ਹੋਰ ਸਾਥੀ ਸਾਡੇ ਨਾਲ ਇੱਥੇ ਉਹਨ੍ਹਾਂ ਨੇ ਸ਼ਿਰਕਤ ਕੀਤੀ। ਅਸੀਂ ਉਹਨ੍ਹਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਾਜੀ, ਤੁਸੀਂ ਤਾਂ ਇੱਥੇ ਆਓ।
ਤੁਸੀਂ ਤਾਂ ਆਪਣੀ ਜਗ੍ਹਾ ਤੇ ਆਓ ਨਾ।
ਹਾਜ਼ਰੀਨ, اج بڑی خوشی دا عالم ہے ਕਿ ਸਰਦਾਰ ਸੁਰਿੰਦਰ ਸਿੰਘ ਸੁੰਨੜ ਹੋਣਾਂ ਦੇ ਘਰ ਪਿੰਡ ਸੁਖਾਣੀ ਵਿਖੇ ਅਸੀਂ ਇਕੱਤਰ ਹੋਏ ਹਾਂ ਤੇ ਪਾਲੀ ਦੇਤਵਾਲੀਆ ਸਾਹਿਬ, ਜਿਹੜੇ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਉਹਨਾਂ ਦਾ ਇੱਥੇ اج ਸਨਮਾਨ ਹੋ ਰਿਹਾ। ਅਸੀਂ ਲੱਚਰ ਗਾਇਕੀ ਦੇ ਖਿਲਾਫ ਬਹੁਤ ਬੋਲਦੇ ਹਾਂ, ਲਿਖਦੇ ਵੀ ਬੜਾ ਆਂ, ਪ੍ਰਚਾਰ ਬੜਾ ਕਰਦੇ ਹਾਂ, ਲੇਕਿਨ ਸਾਡੇ ਕੋਲ ਇੱਕ ਕਮੀ ਰਹਿ ਜਾਂਦੀ ਆ ਵੀ ਅਸੀਂ ਉਸ ਲੱਚਰ ਗਾਇਕੀ ਦਾ ਬਦਲ ਪੇਸ਼ ਨਹੀਂ ਕਰਦੇ। ਲੇਕਿਨ ਸਾਡੇ ਇਸ ਵੀਰ ਨੇ, ਪਾਲੀ ਦੇਤਵਾਲੀਆ ਨੇ ਆਪਣੇ ਇਸ ਧਰਮ ਨੂੰ ਨਹੀਂ ਛੱਡਿਆ। ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਅੱਜ ਤੱਕ ਇਹਨਾਂ ਨੇ ਸਾਫ਼ ਸੁਥਰੀ ਤੇ ਸਾਹਿਤਕ ਗਾਇਕੀ ਦਾ, ਸਮਾਜਿਕ ਗਾਇਕੀ ਦਾ, ਸੱਭਿਆਚਾਰਕ ਗਾਇਕੀ ਦਾ ਪੱਲਾ ਫੜੀ ਰੱਖਿਆ। ਤੇ ਨਾਲ ਦੀ ਨਾਲ ਪਿਛਲੇ ਸਮੇਂ ਤੋਂ ਹੀ ਇਹਨਾਂ ਨੇ ਸਰਦਾਰ ਸੁਰਿੰਦਰ ਸਿੰਘ ਸੁੰਨੜ, ਜਿਹੜੇ ਬਜ਼ਾਤੇ ਖੁਦ ਵੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਬੜੇ ਪ੍ਰਸਿੱਧ ਸ਼ਾਇਰ ਨੇ ਪੰਜਾਬੀ ਕਵਿਤਾ ਦੇ, ਪੰਜਾਬੀ ਵਾਰਤਕ ਦੇ, ਖੋਜਕਾਰ ਨੇ ਪੰਜਾਬੀ ਇਤਿਹਾਸ ਦੇ, ਦੁਨੀਆ ਦੇ ਇਤਿਹਾਸ ਦੇ, ਉਹਨਾਂ ਦੁਆਰਾ ਲਿਖੀ ਗਾਇਕੀ ਨੂੰ ਗਾ ਕੇ ਸਰੋਤਿਆਂ ਤੱਕ ਪਾਲੀ ਸਾਹਿਬ ਨੇ ਪਹੁੰਚਾਇਆ। ਤੋ ਅਸੀਂ ਇਹਨਾਂ ਦੋਨਾਂ ਸ਼ਖਸੀਅਤਾਂ ਦੇ ਬੜੇ ਧੰਨਵਾਦੀ ਹਾਂ, ਖਾਸ ਕਰਕੇ ਸਰਦਾਰ ਸੁਰਿੰਦਰ ਸਿੰਘ ਸੁੰਨੜ ਹੋਣਾਂ ਨੇ, ਜਿਨ੍ਹਾਂ ਨੇ ਇੰਨੀ ਸਿਹਤਮੰਦ ਸੱਭਿਆਚਾਰਕ ਜਿਹੜੀ ਆ ਲੇਖਣੀ ਆ, ਉਹਨੂੰ ਲਿਖਿਆ। ਗੀਤਕਾਰੀ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਆ ਤੇ ਉਹਨਾਂ ਦੇ ਗੀਤਾਂ ਨੂੰ ਜਨ ਜਨ ਤੱਕ ਪਹੁੰਚਾਉਣ ਦੇ ਵਿੱਚ ਪਾਲੀ ਦੇਤਵਾਲੀਆ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੇ ਇਸ ਯੋਗਦਾਨ ਨੂੰ ਮੁੱਖ ਰੱਖਦਿਆਂ ਸਰਦਾਰ ਸੁਰਿੰਦਰ ਸਿੰਘ ਸੁੰਨੜ ਹੋਣਾਂ ਨੇ ਅੱਜ ਉਹਨਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾਇਆ ਤੇ ਪਿੰਡ ਸੁਖਾਣੀ ਦੇ ਵਿੱਚ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਸੁੰਨੜ ਸਾਹਿਬ ਨੇ ਅੱਜ 2 ਲੱਖ ਰੁਪਏ ਦਾ ਸਨਮਾਨ ਜਿਹੜਾ ਆ ਉਹ ਪਾਲੀ ਸਾਹਿਬ ਨੂੰ ਦਿੱਤਾ। ਅਸੀਂ ਸੁੰਨੜ ਸਾਹਿਬ ਦੇ ਵੀ ਧੰਨਵਾਦੀ ਹਾਂ ਤੇ ਪਾਲੀ ਸਾਹਿਬ ਦੇ ਵੀ ਧੰਨਵਾਦੀ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਕਲਮ ਤੇ ਆਵਾਜ਼ ਦੀ ਜਿਹੜੀ ਜੋੜੀ ਬਣੀ ਆ, ਇਹ ਚਿਰ ਸਥਾਈ ਸਾਬਤ ਹੋਏਗੀ ਤੇ ਪੰਜਾਬੀ ਸੱਭਿਆਚਾਰ, ਪੰਜਾਬੀ ਗਾਇਕੀ, ਪੰਜਾਬੀ ਗੀਤਕਾਰੀ ਦੀ ਸੇਵਾ ਇਹ ਦੋਵੇਂ ਸੱਜਣ ਕਰਦੇ ਰਹਿਣਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਤੋਂ ਬੜੇ ਸੀਨੀਅਰ ਸੱਜਣ ਖੜ੍ਹੇ, ਸਾਡੇ ਭੈਣ ਜੀ ਹੋਣੀ ਖੜ੍ਹੇ ਆ। ਮੈਂ ਸਾਡੇ ਬਹੁਤ ਸਤਿਕਾਰਯੋਗ ਸਾਡਾ ਸਰਦਾਰ ਸੁਰਿੰਦਰ ਸਿੰਘ ਜੀ ਸੁੰਨੜ ਸਾਹਿਬ, ਮੈਂ ਇਹਨਾਂ ਨੂੰ USA ਵਾਲੇ ਤਕਰੀਬਨ ਲਿਖਦਾ ਨਾਲ ਵੀ, ਜਦੋਂ ਮੈਂ ਬੋਲਦਾ ਵੀ ਹਾਂ। ਮੈਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਮੈਂ ਕਹਿੰਦਾ ਵੀ ਇਹਨਾਂ ਦਾ ਆਸ਼ੀਰਵਾਦ ਮਿਲਿਆ ਜੀ ਮੈਨੂੰ। ਇਹਨਾਂ ਨੇ ਬੜੀ ਹੱਲਾਸ਼ੇਰੀ ਦਿੱਤੀ ਹੈ ਵੀ ਤੂੰ ਆਹ ਸੱਤ ਕੇ ਜਿਵੇਂ ਪਾਣੀ ਮੁੱਕ ਜਾਵੇਗਾ, ਇੱਕ ਜੁਗਨੀ ਹੁਣੇ ਅਸੀਂ ਗਾਈ, ਇੱਕ ਆਹ ਜੀਤੇ ਜੁਝਾਰ ਦੀ ਆਪਣੀ ਚਮਕੌਰ ਦੀ ਜੰਗ ਹੁਣੇ ਕੀਤੀ ਹੈ, ਕਾਫੀ ਮਨ ਦੀ ਮੈਲ ਕੀਤੇ ਆ ਗੀਤ, ਕਾਫੀ ਇਹਨਾਂ ਦੇ ਮੈਂ ਗੀਤ ਕੀਤੇ ਆ। ਹੁਣ ਲੋਕੀ ਉਹਨਾਂ ਨੂੰ ਬਹੁਤ ਪਸੰਦ ਕਰਦੇ, ਜਦੋਂ ਕਿਤੇ ਮੈਂ ਸਟੇਜ ਤੇ ਵੀ ਥੋੜ੍ਹਾ ਛੇੜਦਾ ਨਾ, ਬਹੁਤ ਚੰਗਾ ਲੱਗਦਾ ਇਕਬਾਲ ਜੀ, ਬਹੁਤ ਮੈਨੂੰ ਚੰਗਾ ਲੱਗਦਾ। ਮੈਂ ਕਹਿੰਦਾ ਵੀ ਇਹਨਾਂ ਦਾ ਆਸ਼ੀਰਵਾਦ ਇਸੇ ਤਰ੍ਹਾਂ ਮਿਲਦਾ ਰਵੇ। ਇਹ ਬਹੁਤ ਹਿੰਮਤ ਕਰਦੇ ਆ ਪੰਜਾਬੀ ਸੱਭਿਆਚਾਰ ਲਈ ਤੇ ਮੈਂ ਇਹਨਾਂ ਦੇ ਨਾਲ ਨਾਲ ਪਿੱਛੇ ਪਿੱਛੇ ਤੁਰੂੰਗਾ। ਹਾਂ ਜੀ, ਬਾਕੀ ਇਹਨਾਂ ਦਾ ਆਸ਼ੀਰਵਾਦ ਮਿਲਦਾ ਰਵੇ। ਸ਼ੁਕਰੀਆ ਜੀ, ਸ਼ੁਕਰੀਆ ਜਿੰਨਾ ਤੁਸੀਂ ਮਾਣ ਕੀਤਾ, ਬਹੁਤ ਮਿਹਰਬਾਨੀ, thank you.
ਧੰਨਵਾਦ ਮੈਡਮ ਜਗਵਿੰਦਰ ਕੌਰ ਪ੍ਰਿੰਸੀਪਲ ਸਾਹਿਬ ਦਾ ਤੇ ਮੇਰੇ ਬੜ੍ਹਕਰ ਬੜੇ ਮੇਰੇ ਪ੍ਰੋਫੈਸਰ ਹਰਜੀਤ ਸਿੰਘ ਹੋਣਾਂ ਦਾ, ਜਿਨ੍ਹਾਂ ਦੀ ਉਂਗਲੀ ਫੜ ਕੇ ਅਸੀਂ ਇਸ ਜੀਵਨ ਯਾਤਰਾ ਨੂੰ, ਆਪਦੇ ਸਾਹਿਤਕ ਜੀਵਨ ਨੂੰ ਅਸੀਂ ਸ਼ੁਰੂ ਕੀਤਾ। 1968-69 ਦੇ ਵਿੱਚ ਮੈਂ ਗੌਰਮਿੰਟ ਕਾਲਜ ਵਿੱਚ ਗਿਆ ਸੀ ਤੇ ਉਦੋਂ ਇਹ ਸੀਨੀਅਰ ਹੁੰਦੇ ਸੀਗੇ ਉੱਥੇ, ਤੇ ਇਹਨਾਂ ਦੇ ਵੱਲ ਦੇਖ ਕੇ, ਇਹਨਾਂ ਦੇ ਕੋਲੋਂ ਸਿੱਖ ਕੇ, ਇਹਨਾਂ ਦੀ ਉਂਗਲੀ ਫੜ ਕੇ ਅਸੀਂ ਸਾਹਿਤਕ ਜੀਵਨ ਜਿਊਣਾ ਸਿੱਖਿਆ। ਇਹਨਾਂ ਦਾ, ਇਹ ਮੇਰੇ ਨਿੱਕੇ ਜਿਹੇ ਸੱਦੇ ਤੇ ਆਏ, ਮੇਰੇ, ਯਾਨੀ ਇਹਨਾਂ ਦੇ ਕੱਲੇ ਕੱਲੇ ਕਦਮ ਦਾ ਧੰਨਵਾਦ ਹੈ। ਪ੍ਰਿੰਸੀਪਲ ਮੈਡਮ ਦੇ, ਇਹ ਮੈਨੂੰ ਨਿੱਕਾ ਜਿਹਾ ਮੈਂ ਹੁੰਦਾ ਸੀ ਜਦੋਂ ਇਹਨਾਂ ਦੇ ਘਰੇ ਮੈਂ ਜਾਂਦਾ ਹੁੰਦਾ ਸੀਗਾ ਤੇ ਇਹ ਆਏ ਤੇ ਮੈਨੂੰ ਇਉਂ ਲੱਗਿਆ ਵੀ ਜਿੱਦਾਂ ਮੇਰਾ, ਯਾਨੀ ਨਾ, ਇਹ ਪਲ ਜਿਹੜੇ ਆ ਸਰੀਰ ਤੇ ਲੱਗੇ, ਜਿੱਦਾਂ ਤੁਸੀਂ ਹੁਣੇ ਡਾਕਟਰ ਸਾਹਿਬ ਆਖਿਆ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਪਾਲੀ ਜੀ, ਇਹ ਤੁਹਾਡਾ ਇਹ ਇਨਾਮ ਜਾਂ ਇਹ ਇਵਜ਼ਾਨਾ ਨਹੀਂ ਆ, ਇਹ ਮੇਰੀ ਔਕਾਤ ਆ, ਮੈਂ ਇਹਦੋਂ ودھ ਨਹੀਂ ਸੀ ਹਜੇ ਕਰ ਸਕਦਾ।
ਸ਼ੁਕਰੀਆ ਜੀ। ਸ਼ੁਕਰੀਆ ਜੀ, ਸ਼ੁਕਰੀਆ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਯਾਨੀ ਮੇਰੀ ਇਹ ਔਕਾਤ ਦੇ ਹਿਸਾਬ ਨਾਲ, ਯਾਨੀ ਤੁਹਾਡੀ ਗਾਇਕੀ ਤੇ ਤੁਹਾਡਾ ਪਿਆਰ ਜੇਹੜਾ ਉਹ ਇਸ ਤੋਂ ਬਹੁਤ ਵੱਡਾ ਹੈ।
ਪਾਲੀ ਦੇਤਵਾਲੀਆ ਸਾਡਾ ਪਿਆਰਾ ਗਾਇਕ ਹੈ, ਵਧਾਈ ਦੇਨਾ। ਔਰ ਵਧਾਈ ਦੇ ਨਾਲ ਨਾਲ ਮੈਂ ਸੁੰਨੜ ਸਾਹਿਬ ਮੇਰੇ ਵੱਡੇ ਵੀਰ ਨੇ, ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹ ਪੰਜਾਬੀ ਸਾਹਿਤ ਦੇ ਜਿੱਥੇ ਬੜੇ ਵੱਡੇ ਆਪ ਫਨਕਾਰ ਨੇ, ਲੇਖਕ ਨੇ, ਬਹੁਪੱਖੀ ਲੇਖਕ ਨੇ, ਉੱਥੇ ਪੰਜਾਬੀ ਗਾਇਕੀ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਿਹਾ ਪਾਲੀ। ਔਰ ਪਾਲੀ ਨੇ ਇਹਨਾਂ ਦੀਆਂ ਰਚਨਾਵਾਂ ਦਾ ਗਾਇਨ ਕੀਤਾ ਹੈ। ਪਾਲੀ ਦਾ ਵੀ ਧੰਨਵਾਦ। ਔਰ ਅੱਜ ਸੁੰਨੜ ਸਾਹਿਬ ਨੇ ਤੇ ਪ੍ਰੋਫੈਸਰ ਹਰਜੀਤ ਸਿੰਘ ਅਸ਼ਕ, ਮੈਡਮ ਪ੍ਰਿੰਸੀਪਲ ਜਗਮਿੰਦਰ ਕੌਰ ਜੀ, ਮੇਰੇ ਵੀਰ ਡਾਕਟਰ ਰਾਮ ਮੂਰਤੀ, ਅਸੀਂ ਸਾਰਿਆਂ ਨੇ ਰਲ ਕੇ ਪਾਲੀ ਦੇਤਵਾਲੀ ਦਾ ਜਿਹੜਾ ਛੋਟਾ ਜਿਹਾ ਇੱਕ ਸਨਮਾਨ ਹੈ, ਜਿੱਦਾਂ ਸੁੰਨੜ ਸਾਹਿਬ ਨੇ ਕਿਹਾ ਕਿ ਮੈਂ ਇੱਕ ਛੋਟਾ ਜਿਹਾ ਸਨਮਾਨ ਕਰ ਰਿਹਾ, 2 ਲੱਖ ਰੁਪਏ ਦੀ ਨਗਦ ਰਾਸ਼ੀ, ਉਹਨਾਂ ਦੀ ਗਾਇਕੀ ਤੋਂ ਮੁਤਾਸਰ ਹੋ ਕੇ, ਗਾਇਕੀ ਤੋਂ ਖੁਸ਼ ਹੋ ਕੇ ਕਿ ਉਹਨਾਂ ਨੇ ਸਾਹਿਤਕ ਗਾਇਕੀ, ਸੱਭਿਆਚਾਰਕ ਗਾਇਕੀ ਨੂੰ ਲੋਕਾਂ ਦੀ ਕਚਹਿਰੀ ਵਿੱਚ ਪੇਸ਼ ਕੀਤਾ। ਪਾਲੀ ਦੇਤਵਾਲੀ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸੁੰਨੜ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਿ ਉਹ ਸਮੇਂ-ਸਮੇਂ ਇਸ ਤਰ੍ਹਾਂ ਉਂਗਲ ਫੜਦੇ ਨੇ ਸਾਰਿਆਂ ਦੀ।
ਹੁਣ ਮੈਂ ਮੈਡਮ ਪ੍ਰਿੰਸੀਪਲ ਜਗਮਿੰਦਰ ਕੌਰ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰਨ।
ਸਾਰੇ ਆਏ ਹੋਏ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਸੁੰਨੜ ਸਾਹਿਬ ਦੇ ਘਰ ਪਾਲੀ ਜੀ ਨੂੰ ਕੁਝ ਪ੍ਰਾਈਜ਼ ਦੇਣ ਵਾਸਤੇ ਹਾਜ਼ਰ ਹੋਏ ਹਾਂ। ਔਰ ਇਹ ਕੰਮ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਇਹ ਸਿਰਫ ਸੁੰਨੜ ਦੀ ਹੀ ਸਿਫਤ ਹੈ, ਜਿਸ ਮਸਤਕ ਭਾਗ ਸੋ ਲਾਗਾ ਸੇ। ਤੇ ਗਾਣ ਵਾਲੇ ਤੇ ਲਿਖਣ ਵਾਲੇ ਦੀ ਔਕਾਤ ਬਾਣੀ 'ਚ ਤਾਂ ਐਵੇਂ ਹੀ ਹੈ, ਜਿਵੇਂ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਮਿਲ ਸਤਿਗੁਰੂ ਕਿਰੇ ਹਮ ਥਾਪੇ ਜੀ।
تے اس حساب دے نال سنڑ جی نے اپنی پرسنیلٹی نوں، اپنی شخصیت نوں اس پاسے ول لایا۔ ایہہ رب کرے کہ ایہہ ریت چلدی رہوے، گاؤن والیاں دی، لکھن والیاں دی، رچنا کرن والیاں دی کوئی بانہہ پھڑ سکے۔ کدے نورپوری نہ مردا جے سنڑ ورگے اودوں لوک ہوندے۔
بہت ودھیا۔
اس لئی میں بہت دھنوادی ہاں۔ ایہہ ریت اگے توں ہمیشہ چلدی رہوے تے ایہناں کرتیاں نوں ایہناں دی محنت دا پھل ملدا ہے۔
سردار ہرجیت سنگھ۔
کھیر چند تلی دا سنمان کیتا۔
ہاں جی، ہاں جی، ہاں جی۔
میں اودن وی اک گل کہی سی کہ پیسہ بہت دنیا کول ہیگا۔ جی۔ پیسہ ایہہ نہیں وی لوکاں کول پیسہ نہیں ہیگا، لیکن پیسہ ہتھوں چھڈنا نا، سریر بندہ چھڈ جاندا سوکھا۔
پیسہ نہیں چھڈدا۔ ایہہ گل صحیح آ۔
تے پیسہ چھڈنا ہتھوں جی، جی۔ بہت اوکھا۔
سورمیاں دا کم۔
تے دوجی گل، تسیں جیہڑے گیتکار ہو نا، کتے ایہہ وی نہ سمجھیو کہ سنڑ ਸਾਹਿਬ نے دے تا 2 لکھ، تہاڈی قیمت کئی لکھ آ۔ مطلب کہن دا وی کوئی ہے نہیں قیمت تہاڈی۔ سمجھ گئے نا؟ ایہہ تہاڈا حق ہی سیگا۔ ਦਸਮ ਪਾਤਸ਼ਾਹ ਨੇ اپنے دربار چ نا جی 52 رکھے ہوئے سی۔
واہ بئی واہ۔
ہاں جی۔ تے جنا سنمان ਦਸਮ ਪਾਤਸ਼ਾਹ، اج کل ہفتہ آپاں ਸਾਰਾ اوہ ਸ਼ਹੀਦੀ ہیگا چلدا پیا، جنا سنمان اوہناں نے ਸਾਹਿਤਕਾਰਾਂ ਦਾ، کویاں دا، ہاں جی، اوہ کیتا نا، تے اوسے ایہہ گرو گوبند سنگھ مہاراج دا شش ہی ہے، سکھ ہے۔
بالکل جی، بالکل، بالکل۔
تے اندر کتے نہ کتے کنی ہوندی ہے، تاں ہی باہر نکلدی ہے۔ بالکل۔ ہاں جی۔ تے ساڈی تاں ارداس ہے کہ گرو ایہناں تے ہور وی کرپا کرے۔ ٹھیک ہے۔ تے ایہہ جو ایہناں دے من دی بھاونا ہے کہ میں پنجابی ماں بولی دا، ਪੰਜਾਬੀ ਸੱਭਿਆਚਾਰ دی ਸੇਵਾ ਕਰਨੀ ਹੈ، ਇਸੇ ਤਰ੍ਹਾਂ ਹੀ ਕਰਦੇ ਰਹਿਣ۔ ਤੇ ਤੁਹਾਡੇ ਵਰਗੇ ਲੋਕ ਜਿਹੜੇ ਆ, ਇਹਨਾਂ ਦੀਆਂ ਰਚਨਾਵਾਂ, ਹੋਰ ਵੀ ਲੋਕਾਂ ਦੀਆਂ ਰਚਨਾਵਾਂ ਨੂੰ ਗਾ ਕੇ ਉਜਾਗਰ ਲੋਕਾਂ ਤੱਕ ਪਹੁੰਚਾਉਂਦੇ ਰਹਿਣ। ਬਹੁਤ ਬਹੁਤ ਸੁੰਨੜ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।